ਪਾਕਿਸਤਾਨ ਨਾਲ ਹਿੰਦੁਸਤਾਨ ਦੀ ਕਦੇ ਵੀ ਕੋਈ ਦੁਸ਼ਮਣੀ ਨਹੀਂ ਰਹੀ ਕਿਉਂਕਿ ਕਾਫੀ ਕੋਸ਼ਿਸ਼ ਕੀਤੀ ਕਿ ਸਾਡੇ ਪ੍ਰਧਾਨ ਮੰਤਰੀ ਵੱਲੋਂ ਵੀ ਕੀਤੀ ਗਈ ਪ੍ਰਧਾਨ ਮੰਤਰੀ ਸਾਰਿਆਂ ਨੂੰ ਨਾਰਾਜ਼ ਕਰਕੇ ਤੁਸੀਂ ਦੇਖਿਆ ਹੋਵੇਗਾ ਕਿ ਪਾਕਿਸਤਾਨ ਵੀ ਗਏ ਉੱਥੇ ਜਾ ਕੇ ਭੋਜਨ ਵੀ ਕੀਤਾ ਕੋਸ਼ਿਸ਼ ਹੈ ਕੀਤੀ ਗਈ ਕਿ ਦੋਸਤਾਨਾ ਰਿਸ਼ਤੇ ਬਣਾ ਪਰ ਜੇ ਦੋਸਤਾਨਾ ਰਿਸ਼ਤੇ ਨਹੀਂ ਬਣ ਸਕਦੇ ਨਾ ਫਿਰ ਛੇਤਰ ਦਾ ਜਵਾਬ ਜਿਹੜਾ ਨਾ ਉਹ ਪੂਰੀ ਤਰ੍ਹਾਂ ਇਹਨਾਂ ਨੂੰ ਛੇਤਰਾਂ ਦੇ ਨਾਲ ਦੇਣਾ ਪਵੇਗਾ ਕਿਉਂਕਿ ਜੋ ਹੈ ਕਰ ਰਹੇ ਨੇ ਜਿਸ ਤਰੀਕੇ ਦੇ ਨਾਲ ਕਤਲੇਆਮ ਭਾਰਤ ਦੇ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ ਜਦ ਤਾ ਪੂਰੀ ਜਨਤਾ ਹਿੰਦੋਸਤਾਨ ਦਾ ਇੱਕ ਇੱਕ ਬੱਚਾ ਇੱਕ ਇੱਕ ਔਰਤ ਇੱਕ ਇੱਕ ਮਰਦ ਜਿਹੜੇ ਨੇ ਉਹ ਤਿਆਰ ਬੈਠੇ ਨੇ ਕਿਦੇ ਨਾਲ ਪ੍ਰਧਾਨ ਮੰਤਰੀ ਜੇ ਯੁੱਧ ਹੁੰਦਾ ਜਿਸ ਤਰ੍ਹਾਂ ਦਾ ਵੀ ਨੁਕਸਾਨ ਜਿਸ ਤਰ੍ਹਾਂ ਦੀ ਪ੍ਰੋਬਲਮ ਸਹਣੀ ਪੈਗੀ ਅਸੀਂ ਸੈਨ ਨੂੰ ਤਿਆਰ ਆ ਹਿੰਦੋਸਤਾਨ ਦੀ ਸੈਨ ਨੂੰ ਤਿਆਰ ਹੈ ਪਰ ਇਹ ਕੋੜ ਖਤਮ ਕਰਨਾ ਪਏਗਾ ਕਿਉਂਕਿ ਹਾਨ ਵਾਲੀ ਜਨਰੇਸ਼ਨ ਐਨੂੰ ਨਾਸ ਹੈ ਐਸੀ ਸਿਹ ਬਹੁਤ ਸਿਹ 1984 ਤੋਂ ਸਿਹ ਰਹੇ ਕਦੇ ਆਮ ਤਖਵਾ ਸਿਹ ਰਹੇ ਕਦੀ ਕਸ਼ਮੀਰ ਚ ਕਤਲੇਆਮ ਹੋ ਰਿਹਾ ਕਦੀ ਕਿਤੇ ਕਤਲੇਆਮ ਜੋ ਪਾਕਿਸਤਾਨ ਕਰਨਾ ਚਾਹੁੰਦਾ ਉਹ ਕਰ ਰਿਹਾ ਲੇਕਿਨ ਐਨੂੰ ਬਾਰ ਬਾਰ ਨਹੀਂ ਸਹਿਆ ਜਾਏਗਾ ਮੈਂ ਅਪੀਲ ਕਰਾਂਗਾ ਭਾਰਤ ਸਰਕਾਰ ਤੋਂ ਕਿ ਡਟ ਕੇ ਕਰੋ ਜੋ ਕਰਨਾ ਹੈ ਇੱਕ ਇੱਕ ਹਿੰਦੁਸਤਾਨੀ ਤੁਹਾਡੇ ਨਾਲ ਹੈ ਅਸੀਂ ਬਿਲਕੁਲ ਦਿਲੋਂ ਦਿਲੋਂ ਤਨ ਮਨ ਧਨ ਦੇ ਨਾਲ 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 ਦਾਲ ਜਿੱਥੇ ਯੁੱਧ ਹੋਏਗਾ ਜੇ ਸਾਡੇ ਅੱਜ ਹਥਿਆਰ ਫੜਾਇਆ ਜਾਣਗੇ ਆਪਾਂ ਤਾਂ ਵੀ ਬਾਰਡਰ ਤੇ ਜਾਣ ਨੂੰ ਤਿਆਰ ਆ ਜੇ ਸਾਡੇ ਕੋਲੋਂ ਕਿਸੇ ਤਰ੍ਹਾਂ ਦੀ ਕੋਈ ਹੋਰ ਮਦਦ ਦੀ ਜ਼ਰੂਰਤ ਹੋਏਗੀ ਤਨ ਮੰਨ ਦੀ ਆਪਾਂ ਆਪਣੀਆਂ ਜਾਇਦਾਦਾਂ ਵੇਚ ਕੇ ਭਾਰਤ ਸਰਕਾਰ ਨੂੰ ਦੇਣ ਲਈ ਤਿਆਰ ਆ ਪਰ ਇੱਕ ਵਾਰੀ ਇੱਕ ਵਾਰੀ ਪਾਕਿਸਤਾਨ ਨੂੰ ਵਜਾ ਤਖਾ ਦਿਓ ਠੋਕ ਦਿਓ ਠੋਕ ਦਿਓ ਪੂਰੀ ਤਰ੍ਹਾਂ ਠੋਕ ਦਿਓ ਕਿਉਂਕਿ ਠੋਕਣ ਦਾ ਵਕਤ ਆ ਗਿਆ ਹੈ ਜਦੋਂ ਵਕਤ ਆਂਦਾ ਉਦੋਂ ਕਦੀ ਪਿੱਛੇ ਨਹੀਂ ਹਟਣਾ ਚਾਹੀਦਾ ਪਾਕਿਸਤਾਨ ਮੁਸਲਮਾਨ ਸਰ ਸਭ ਤੋਂ ਪਹਿਰੇ ਜੈ ਸ਼੍ਰੀ ਰਾਮ ਅੱਜ ਸਾਰੇ ਆਪ ਜਿਹੜਾ ਰੋਸ਼ ਪ੍ਰਦਨ ਕਰ ਰਹੇ ਆਂ ਮੈਂ ਛੋਟੀ ਜੀ ਗੱਲ ਕਵਾਂਗਾ ਸਿਰਫ ਪੰਜਾਬ ਸਰਕਾਰ ਤੇ ਆਪੇ ਦੇਸ਼ ਦੇ ਪੀਐਮ ਸਾਹਿਬ ਤੇ ਆਪਨੇ ਮਿਲਟਰੀ ਵਾਲਿਆਂ ਨੂੰ ਉਹਨਾਂ ਨੂੰ ਕਹਿਣਾ ਚਾਹਾਂਗਾ ਜਦੋਂ ਤੁਸੀਂ ਯੁੱਧ ਵਿੱਚ ਜਾਓ ਨਾ ਸਿਰਫ ਇੱਕੋ ਗੱਲ ਪੁੱਛਣਾ ਉਹਨਾਂ ਨੂੰ ਤੁਹਾਡਾ ਧਰਮ ਕੀ ਸੀ ਧਰਮ ਪੁੱਛ ਕੇ ਮਾਰਨਾ ਜੋ ਨੇ ਉਹਨਾਂ ਨੇ ਸਾਨੂੰ ਧਰਮ ਪੁੱਛ ਕੇ ਮਾਰਿਆ ਸੀ ਸਾਡੇ ਬੰਦਿਆਂ ਨੂੰ ਤੁਸੀਂ ਧਰਮ ਪੁੱਛ ਕੇ ਮਾਰੇ ਉਹਨਾਂ ਨੂੰ ਬਸ ਐਹੋ ਹੀ ਕਹਿਣਾ ਚਾਹਾਂਗਾ ਉਹ ਆਪਾਂ ਸਿਰਫ ਅਫਸੋਸ ਅਜਤਾਂ ਜਾ ਰਹੇ ਆ ਤੇ ਇਸ ਕਰਕੇ ਮਾਫੀ ਦਿਓ ਛੋਟਾ ਜਿਹਾ ਸਮਾਸੀ ਸਾਡੇ ਕੋਲ ਇਸ ਕਰਕੇ જય ਸ਼੍ਰੀ ਰਾਮ ਜੀ જય ਸ਼੍ਰੀ ਰਾਮ ਸਾਰਿਆਂ ਨੂੰ ਤੁਹਾਨੂੰ ਸਭ ਨੂੰ ਪਤਾ ਹੈ ਜੋ ਪਹਿਲ ਗਾਉਂ ਦੇ ਵਿੱਚ ਅਟੈਕ ਹੋਇਆ ਪਾਕਿਸਤਾਨ ਵੱਲੋਂ ਉਹਦੇ ਰੋਸ਼ ਦੇ ਵਿੱਚ ਅਸੀਂ ਸਾਰਿਆਂ ਨੂੰ ਕੈਂਡਲ ਮਾਰਚਰਸ ਸੱਭਿਆ ਜਿੰਨੇ ਵਾਰ ਤੋਂ ਵਾਰ ਸਾਡੇ ਭਰਾ ਇੱਥੇ ਇੱਥੇ ਇਕੱਠੇ ਹੋਏ ਨੇ ਅਸੀਂ ਉਹਨਾਂ ਦਾ ਸ਼ੁਕਰੀਆ ਕਰਦੇ ਆਂ ਤੇ ਅੱਜ ਅਸੀਂ ਉਹਦਾ ਰੋਸ਼ ਜਾ ਕੇ ਹਾਲਗੇਟ ਜਾ ਕੇ ਖਤਮ ਕਰਾਂਗੇ ਸਾਨੂੰ ਜੋ ਪਰਮਿਸ਼ਨ ਦਿੱਤੀ ਗਈ ਪ੍ਰਸ਼ਾਸਨ ਵੱਲੋਂ ਅਸੀਂ ਉਦੋਂ ਉਹਦੇ ਉੱਤੇ ਕਾਇਮ ਆ ਤੇ ਜੋ ਨੁਕਸਾਨ ਇੰਡੀਆ ਦਾ ਜੋ ਉਹਨਾਂ ਨੇ ਕੀਤਾ ਉਹ ਕਦੀ ਭੁਲਣਯੋਗ ਨਹੀਂ ਹਮੇਸ਼ਾ ਦੇਨ ਯਾਦ ਰੱਖਿਆ ਜਾਏਗਾ